ਸਤਿਕਾਰਯੋਗ ਦੋਸਤੋ, ਸਿਆਣਿਆਂ ਦਾ ਕਥਨ ਹੈ ਕਿ ਜਿਹੜੇ ਵੀ ਧਰਮ ਦੇ ਵਿੱਚ ਤੁਸੀਂ ਪੈਦਾ ਹੋਏ ਹੋ ਨਾ, ਉਸ ਧਰਮ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਉਸ ਧਰਮ ਨੂੰ ਮੰਨਣ ਵਾਲੇ ਲੋਕਾਂ ਦਾ ਵੱਧ ਤੋਂ ਵੱਧ ਉਹਨਾਂ ਨਾਲ ਪਿਆਰ ਕਰੋ। ਔਰ ਤੁਸੀਂ ਕਰਦੇ ਵੀ ਹੋ, ਕਿਉਂਕਿ ਆਪਣੇ ਧਰਮ ਦੇ ਜਿਹੜੇ ਲੋਕ, ਜਿਹੜੇ ਧਰਮ ਦੇ ਵਿੱਚ ਤੁਸੀਂ ਪੈਦਾ ਹੋਏ ਹੁੰਦੇ ਹੋ, ਉਸ ਧਰਮ ਦੇ ਲੋਕਾਂ ਨਾਲ ਤੁਹਾਡਾ ਬਹੁਤ ਕੁਝ ਮਿਲਦਾ ਹੁੰਦਾ ਹੈ। ਸਾਰੇ ਰਸਮੋ ਰਿਵਾਜ, ਰਹਿਣ ਸਹਿਣ, ਜੰਮਣ ਸਮੇਂ ਦੀਆਂ ਰਸਮਾਂ, ਵਿਆਹ ਸਮੇਂ ਦੀਆਂ ਰਸਮਾਂ, ਮਰਨ ਸਮੇਂ ਦੀਆਂ ਰਸਮਾਂ, ਬਹੁਤ ਕੁਝ ਮਿਲਦਾ ਹੁੰਦਾ ਹੈ। ਤੁਹਾਡਾ ਜਿਹੜਾ ਗੁਰੂ ਪੀਰ ਹੁੰਦਾ ਹੈ ਜਾਂ ਧਾਰਮਿਕ ਆਗੂ ਹੁੰਦਾ ਹੈ, ਉਹ ਵੀ ਤੁਹਾਡਾ ਇੱਕ ਹੁੰਦਾ ਹੈ। ਇਸ ਕਰਕੇ ਆਪਣੇ ਧਰਮ ਦੇ ਲੋਕਾਂ ਨਾਲ ਤੇ ਤੁਹਾਡਾ ਬਹੁਤ ਕੁਝ ਰਲਦਾ ਮਿਲਦਾ ਹੁੰਦਾ ਹੈ ਤੇ ਇਹ ਅਸੀਂ ਇੱਕ ਦੂਜੇ ਦਾ ਪਿਆਰ ਸਤਿਕਾਰ ਕਰਦੇ ਵੀ ਹਾਂ। ਪਰ ਜਿਹੜੀ ਗੱਲ ਵਿਦਵਾਨ ਕਹਿੰਦੇ ਹੈ ਕਿ ਜਿਹੜੇ ਮਜ਼ਹਬ ਦੇ ਵਿੱਚ ਤੁਸੀਂ ਪੈਦਾ ਹੋਏ ਹੋ, ਉਸ ਧਰਮ ਦੇ ਲੋਕਾਂ ਨਾਲੋਂ ਵੱਧ ਦੂਜੇ ਧਰਮ ਦੇ ਲੋਕਾਂ ਦਾ ਸਤਿਕਾਰ ਕਰੋ। ਇਹ ਇਨਸਾਨੀਅਤ ਦੀ ਗੱਲ ਹੈ। ਇਹ ਇਨਸਾਨੀਅਤ ਵਾਲਾ ਮਜ਼ਹਬ ਹੈ ਜਿਹੜਾ, ਇਹ ਸਭ ਤੋਂ ਵੱਡਾ ਸੁਨੇਹਾ ਦਿੰਦਾ ਹੈ ਮਾਨਵਤਾ ਦਾ, ਕਿ ਦੂਜੇ ਮਜ਼ਹਬ ਦੇ ਵਿੱਚ ਜਿਹੜੇ ਪੈਦਾ ਹੋਏ ਲੋਕ ਨੇ, ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਜਿਹੜਾ ਪਿਆਰ ਹੈ, ਆਪਣੇ ਮਜ਼ਹਬ ਵਾਲੇ ਲੋਕਾਂ ਤੋਂ ਵੱਧ ਕਰੋ। ਫੇਰ ਜਾ ਕੇ ਪਤਾ ਲੱਗਦਾ ਹੈ ਕਿ ਤੁਸੀਂ ਅਸਲੀ ਇਨਸਾਨ ਹੋ, ਤੁਸੀਂ ਅਸਲੀ ਮਾਨਵ ਹੋ, ਤੁਸੀਂ ਮਾਨਵਤਾ ਦੇ ਪੁਜਾਰੀ ਹੋ। ਤੇ ਜੇ ਤੁਸੀਂ ਦੂਜੇ ਧਰਮ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ ਬੇਅਦਬੀ ਕਰਦੇ ਹੋ, ਉਹਦੀ ਬੇਇੱਜ਼ਤੀ ਕਰਦੇ ਹੋ, ਉਹਨੂੰ ਨੀਵਾਂ ਦਿਖਾਉਂਦੇ ਹੋ, ਮਜ਼ਾਕ ਉਡਾਉਂਦੇ ਹਾਂ ਅਸੀਂ, ਤਾਂ ਫਿਰ ਇਹ ਮਾਨਵਤਾ ਦੇ ਪ੍ਰਤੀ ਬਹੁਤ ਵੱਡਾ ਗੁਨਾਹ ਹੈ, ਇਹ ਬੇਅਦਬੀ ਹੈ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸੀਂ ਮੋਟੇ ਤੌਰ ਦੇ ਉੱਤੇ ਅਸੀਂ ਸਾਰੇ ਇਨਸਾਨ ਹਾਂ ਤੇ ਇਨਸਾਨੀਅਤ ਦਾ ਇਹੀ ਸੁਨੇਹਾ ਹੈਗਾ ਕਿ ਦੂਜੇ ਮਜ਼ਹਬਾਂ ਦਾ ਵੱਧ ਸਤਿਕਾਰ ਕੀਤਾ ਜਾਏ। ਤੇ ਜੇ ਇਸ ਸਿਲਸਿਲੇ ਦੇ ਉੱਤੇ ਅਸੀਂ ਚੱਲ ਪਈਏ, ਇਸ ਰਾਹ ਦੇ ਉੱਤੇ ਚੱਲ ਪਈਏ, ਫਿਰ ਇਸ ਸਮਾਜ ਦੇ ਵਿੱਚੋਂ ਬਹੁਤ ਸਾਰੀਆਂ ਲੜਾਈਆਂ, ਬਹੁਤ ਸਾਰੀਆਂ ਨਫ਼ਰਤਾਂ ਜਿਹੜੀਆਂ ਉਹ ਖਤਮ ਹੋ ਜਾਂਦੀਆਂ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਇਹ ਮਜ਼ਹਬਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਨਫ਼ਰਤ ਪੈਦਾ ਕਰਨੀ, ਨਫ਼ਰਤਾਂ ਦਾ ਜ਼ਹਿਰ ਘੋਲਣਾ, ਇਹ ਲਗਾਤਾਰ ਜਾਰੀ ਹੈ ਕੁਝ ਲੋਕਾਂ ਦੇ ਵੱਲੋਂ, ਆਪਣੇ ਮੁਫਾਦਾਂ ਦੀ ਖਾਤਰ, ਆਪਣੇ ਫਾਇਦੇ ਦੀ ਖਾਤਰ, ਵੋਟਾਂ ਬਟੋਰਨ ਦੀ ਖਾਤਰ ਇਹੋ ਜਿਹਾ ਸਿਲਸਿਲਾ ਜਿਹੜਾ ਸਮਾਜ ਦੇ ਵਿੱਚ ਨਫ਼ਰਤਾਂ ਖੜ੍ਹੀਆਂ ਕੀਤੀਆਂ ਜਾਂਦੀਆਂ। ਤਾਂ ਇਸ ਗੁਨਾਹ ਨੂੰ ਬਿਲਕੁਲ ਦਫਨ ਕਰ ਦੇਣਾ ਚਾਹੀਦਾ ਕਿ ਦੂਜੇ ਮਜ਼ਹਬਾਂ ਦਾ ਮੈਂ ਬਿਲਕੁਲ ਵੀ ਨਿਰਾਦਰ ਨਹੀਂ ਕਰੂੰਗਾ, ਸਗੋਂ ਵੱਧ ਆਪਣੇ ਵਾਲੇ ਮਜ਼ਹਬ ਤੋਂ ਵੱਧ ਸਤਿਕਾਰ ਕਰੂੰਗਾ। ਤੇ ਜੇ ਇਸ ਰਾਹ ਦੇ ਉੱਤੇ ਅਸੀਂ ਚੱਲ ਪਏ ਤਾਂ ਇਹੀ ਧਰਤੀ, ਇਹੀ ਸਮਾਜ ਹੈ ਸਾਡਾ ਜਿਹੜਾ, ਉਹ ਸੱਚਮੁੱਚ ਦਾ ਸਵਰਗ ਬਣ ਜਾਏਗਾ। ਤੁਹਾਨੂੰ ਇਹ ਗੱਲ ਜੇ ਚੰਗੀ ਲੱਗੀ ਹੈ ਤਾਂ ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਕੇ ਮੈਨੂੰ ਧੰਨਵਾਦੀ ਬਣਾਇਓ ਤੁਹਾਡਾ। ਤੇ ਦੂਸਰੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਆ ਕਰੋ ਤੇ YouTube channel ਦੇ ਉੱਤੇ ਜਾ ਕੇ Meghraj Ralla ਭਰ ਕੇ ਉਹਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਊਂਗਾ।